ਹੈਗਾ ਜਿਹੜਾ ਅਮਰ ਸਿੰਘ ਚਾਹਲ ਨੇ ਉਹਨਾਂ ਦੱਸਿਆ ਕਿ ਸਾਰੇ ਖੱਤ ਦੇ ਵਿੱਚ ਕਿ ਜਿਹੜਾ ਕਿ ਇਹ ਇੱਕ WhatsApp ਜਿਹੜਾ ਗਰੁੱਪ ਚਲਾ ਰਹੇ ਸੀ, ਉਹਦੇ ਵਿੱਚ ਉਹਨੇ ਕਰੋੜਾਂ ਰੁਪਇਆ ਜਿਹੜਾ ਆਪਣਾ ਅਮਰ ਸਿੰਘ ਚਾਹਲ ਨੇ ਫਸਾ ਲਿਆ। ਮੰਤਰੀ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਜਿਹੜਾ ਇੱਕ ਦੋ ਸਫ਼ਿਆਂ ਦਾ ਕਹਿੰਦੇ ਖੱਤ ਲਿਖਿਆ, ਉਹਦੇ ਵਿੱਚ ਇਹ ਲਿਖਿਆ ਕਿ ਇੱਕ WhatsApp group ਆ ਕੋਈ ਐਫ ਟ੍ਰਿਪ। ਇਸ ਸਮੇਂ ਦੀ ਵੱਡੀ ਖਬਰ ਦਾ ਜ਼ਿਕਰ ਕਰਦੇ ਆ, ਤੁਹਾਨੂੰ ਇੱਕ ਵੱਡੀ ਖਬਰ ਸੁਣਾਉਣੀ ਆ। ਖਬਰ ਜੁੜੀ ਆ ਪੁਲਿਸ ਦੇ ਨਾਲ। ਸਭ ਤੋਂ ਵੱਡੀ ਖਬਰ ਨਿਕਲ ਕੇ ਆ ਰਹੀ ਆ ਪਟਿਆਲਾ ਤੋਂ ਸਾਹਮਣੇ ਕਿ ਪੁਲਿਸ ਦਾ ਇੱਕ ਵੱਡੇ ਰੈਂਕ ਦਾ ਅਧਿਕਾਰੀ ਨੇ ਜਿਹੜਾ ਜੀਵਨ ਲੀਲਾ ਸਮਾਪਤ ਕਰ ਲਈ ਆ ਜੀ। ਸਭ ਤੋਂ ਵੱਡਾ ਅਧਿਕਾਰੀ ਜਿਹੜਾ ਆਪਾਂ ਆਈਜੀ ਰੈਂਕ ਦਾ ਜਿਹੜਾ ਅਧਿਕਾਰੀ ਜਿਹੜਾ ਰਹਿ ਚੁੱਕਿਆ ਸੇਵਾ ਮੁਕਤ ਅਮਰ ਸਿੰਘ ਚਾਹਲ ਦੀ ਆਪਾਂ ਗੱਲ ਕਰਦੇ ਆ। ਇਹ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਆਪਣੇ ਹੀ ਘਰ ਦੇ ਵਿੱਚ ਜਿਹੜਾ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤੁਹਾਨੂੰ ਦੱਸ ਦਈਏ ਕਿ ਅਮਰ ਸਿੰਘ ਚਾਹਲ ਦੇ ਬਾਰੇ ਵੀ ਦੱਸਦੇ ਆ ਤੁਹਾਨੂੰ ਕਿਉਂ ਉਹਨੇ ਜੀਵਨ ਲੀਲਾ ਜਿਹੜੀ ਆਪਣੀ ਸਮਾਪਤ ਕੀਤੀ ਆ। ਉਹ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਮਰ ਸਿੰਘ ਚਾਹਲ ਕਈ ਥਾਂ ਤੇ ਜਿਹੜਾ ਐਸਐਸਪੀ ਜਿਹੜਾ ਰਹਿ ਚੁੱਕਿਆ ਹੈਗਾ ਤੇ ਜਿਹੜਾ ਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਬਹਿਬਲ ਕਲਾਂ ਦੇ ਵਿੱਚ ਜਦੋਂ ਗੋਲੀ ਕਾਂਡ ਹੋਇਆ, ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਦੋਂ ਵੀ ਜਿਹੜਾ ਕਿ ਅਮਰ ਸਿੰਘ ਚਾਹਲ ਦੇ ਉੱਪਰ ਕਈ ਦੋਸ਼ ਲੱਗਦੇ ਸੀ। ਉਸ ਸਮੇਂ ਵੀ ਜਿਹੜਾ ਇਹਨਾਂ ਦੇ ਉੱਪਰ ਕੇਸ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਇਹ ਜ਼ਮਾਨਤ ਤੇ ਬਾਹਰ ਆਏ, ਜਾਣੀ ਕਿ ਕਈ ਪੁਲਿਸ ਅਫਸਰਾਂ ਦੇ ਉੱਪਰ ਦੋਸ਼ ਲੱਗਿਆ ਕਿ ਕਿਉਂਕਿ ਬਹਿਬਲ ਕਲਾਂ ਤੇ ਜੋ ਗੋਲੀ ਕਾਂਡ ਹੋਇਆ ਸੀ ਉਹਦੇ ਵਿੱਚ ਦੋ ਸਿੰਘ ਸ਼ਹੀਦ ਹੋਏ ਸੀ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕਰ ਰਹੇ ਸੀ ਸਿੱਖ ਸੰਗਤਾਂ, ਜਿਹੜਾ ਉਹਨਾਂ ਨੂੰ ਲੈ ਕੇ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਅਮਰ ਸਿੰਘ ਚਾਹਲ ਦੀ ਵੀ ਵਿੱਚ ਜਿਹੜੀ ਸ਼ਮੂਲੀਅਤ ਦੱਸੀ ਜਾ ਰਹੀ ਸੀ ਤੇ ਇੱਕ ਜ਼ਮਾਨਤ ਤੋਂ ਬਾਹਰ ਆਇਆ। ਉਸ ਤੋਂ ਬਾਅਦ ਜਿਹੜਾ ਕਿ ਆਈਜੀ ਰੈਂਕ ਦੇ ਜਿਹੜਾ ਆਪਾਂ ਕਹਿ ਦਈਏ ਕਿ ਰੈਂਕ ਆ ਜਿਹੜਾ ਉਹ ਤੋਂ ਰਿਟਾਇਰਮੈਂਟ ਹੁੰਦੇ ਆ, ਉਸ ਤੋਂ ਬਾਅਦ ਰਿਟਾਇਰਮੈਂਟ ਹੋ ਕੇ ਜਿਹੜਾ ਪਟਿਆਲੇ ਦੇ ਵਿੱਚ ਹੀ ਰਹਿ ਰਹੇ ਸੀ ਤੇ ਅੱਜ ਦੱਸਿਆ ਜਾ ਜਾ ਰਿਹਾ ਦੁਪਹਿਰੇ ਇੱਕ ਵਜੇ ਦੇ ਕਰੀਬ ਤੇ ਅਮਰ ਸਿੰਘ ਚਾਹਲ ਨੇ ਜਿਹੜੀ ਆਪਣੀ ਜੀਵਨ ਲੀਲਾ ਉਹ ਸਮਾਪਤ ਕਰ ਲਈ ਆ। ਇਹ ਹੁਣ ਵੱਡੇ ਸਵਾਲ ਖੜੇ ਹੋ ਚੁੱਕੇ ਆ ਕਿ ਇੱਕ ਐਡਾ ਵੱਡਾ ਪੁਲਿਸ ਅਧਿਕਾਰੀ ਨੇ ਜਿਹੜਾ ਜੀਵਨ ਲੀਲਾ ਕਿਉਂ ਸਮਾਪਤ ਕੀਤੀ ਆ, ਉਹ ਵੀ ਤੁਹਾਨੂੰ ਦੱਸਦੇ ਆ। ਪਰ ਤੁਹਾਨੂੰ ਇੱਥੇ ਇਹ ਵੀ ਦੱਸ ਦਈਏ, ਅਸੀਂ ਕਿਸੇ ਦੇ ਮਰਨ ਉੱਤੇ ਕੋਈ ਬੰਦਾ ਖੁਸ਼ ਨਹੀਂ ਹੁੰਦਾ, ਕਿਉਂਕਿ ਜਦੋਂ ਬੰਦਾ ਮਰ ਜਾਂਦਾ ਉਹ ਆਪਣੇ ਸਾਰੇ ਜਿਹੜਾ ਦੋਸ਼ ਆ ਹੁੰਦੇ ਆ ਆਪਦੇ ਨਾਲ ਲੈ ਜਾਂਦਾ। ਕਈਆਂ ਦੇ ਲਈ ਚੰਗਾ ਹੁੰਦਾ, ਕਈਆਂ ਦੇ ਲਈ ਬੰਦਾ ਮਾੜਾ ਹੁੰਦਾ। ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ ਵੀ ਜਿੱਥੇ ਬੇਦੋਸ਼ੀਆਂ ਨੂੰ ਫੜਨ ਦੀ ਬਜਾਏ ਜਿਹੜਾ ਸੰਗਤ ਦੇ ਉੱਪਰ ਚਾਹੇ ਗੋਲੀ ਚਲਾਈ ਗਈ ਹੋਵੇ, ਚਾਹੇ ਹੋਰ ਕਾਰਨ ਹੋਣ, ਪਰ ਉਹ ਸਿੱਖ ਹਮੇਸ਼ਾ ਜਿਹੜਾ ਰੜਕਦੇ ਰਹਿੰਦੇ ਆ। ਪਰ ਅੱਜ ਜੋ ਹੋਇਆ ਬਹੁਤ ਹੀ ਮੰਦਭਾਗਾ ਹੋਇਆ, ਕਿਉਂਕਿ ਜਿਹੜਾ ਆਈਜੀ ਰੈਂਕ ਦਾ ਅਧਿਕਾਰੀ ਸੀ ਜਿਹੜਾ ਰਿਟਾਇਰਮੈਂਟ ਹੋਈ ਸੀ ਅਮਰ ਸਿੰਘ ਚਾਹਲ ਦੀ, ਦੱਸਿਆ ਜਾ ਰਿਹਾ ਕਿ ਕਰੀਬ ਇੱਕ ਵਜੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਜੀਵਨ ਲੀਲਾ ਕਿਉਂ ਸਮਾਪਤ ਕੀਤੀ ਹੈ, ਇਹਦੇ ਵਿੱਚ ਇੱਕ ਵੱਡਾ ਕਾਰਨ ਉਹਨਾਂ ਨੇ ਦੋ ਪੇਜਾਂ ਦਾ ਜਿਹੜਾ ਨੋਟਿਸ ਲਿਖਿਆ ਹੈ ਤੇ ਜਿਨ੍ਹਾਂ ਨੋਟਿਸ ਲਿਖਿਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਅਮਿਤ ਸ਼ਾਹ ਨੂੰ, ਗ੍ਰਹਿ ਮੰਤਰੀ ਨੂੰ, ਵਿੱਤ ਮੰਤਰੀ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਜਿਹੜਾ ਇੱਕ ਦੋ ਸਫ਼ਿਆਂ ਦਾ ਕਹਿੰਦੇ ਖੱਤ ਲਿਖਿਆ, ਉਹਦੇ ਵਿੱਚ ਇਹ ਲਿਖਿਆ ਕਿ ਇੱਕ WhatsApp group ਆ ਕੋਈ F triple seven ਆ, ਉਹਦਾ ਜਿਹੜਾ ਇੱਕ WhatsApp ਦੇ ਦੋ ਜਿਹੜੇ ਆਪਾਂ ਕਹਿ ਦਈਏ ਕਿ ਬੰਦੇ ਨੇ, ਉਹਨਾਂ ਦਾ ਨਾਂ ਵੀ ਉਹਨੇ ਵਿੱਚ ਖੱਤ ਦੇ ਰੱਖਿਆ ਗਾ। ਉਹਦੇ ਵਿੱਚ ਰਜਿੰਦਰ ਵਰਮਾ ਤੇ ਮੀਨਾ ਭੱਟ ਦਾ ਨਾਮ ਸਾਹਮਣੇ ਉਹਨੇ ਲਿਖਿਆ ਗਾ। ਜਿਹੜਾ ਅਮਰ ਸਿੰਘ ਚਾਲ ਨੇ ਉਹਨਾਂ ਦੱਸਿਆ ਕਿ ਸਾਰੇ ਖੱਤ ਦੇ ਵਿੱਚ ਕਿ ਜਿਹੜਾ ਕਿ ਇਹ ਇੱਕ WhatsApp ਜਿਹੜਾ ਗਰੁੱਪ ਚਲਾ ਰਹੇ ਸੀ, ਉਹਦੇ ਵਿੱਚ ਉਹਨੇ ਕਰੋੜਾਂ ਰੁਪਇਆ ਜਿਹੜਾ ਆਪਣਾ ਅਮਰ ਸਿੰਘ ਚਾਲ ਨੇ ਫਸਾ ਲਿਆ, ਜਿਹੜਾ ਕਿ ਉਹਨਾਂ ਦਾ ਕਰੋੜਾਂ ਰੁਪਇਆ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਤੋਂ ਫੜ ਕੇ, ਉਹਨਾਂ ਨੇ ਯਾਰ ਦੋਸਤਾਂ ਤੋਂ ਫੜ ਕੇ ਜਿਹੜਾ ਉਹ ਕਰੋੜਾਂ ਰੁਪਇਆ ਜਿਹੜਾ ਲਗਾਇਆ ਸੀ। ਲਗਾਉਣ ਤੋਂ ਬਾਅਦ ਜਿਹੜਾ ਉਹਨਾਂ ਦਾ ਰੁਪਇਆ ਫਸ ਗਿਆ। ਹੋ ਸਕਦਾ ਕਿ ਉਹਨਾਂ ਨੇ ਪਹਿਲਾਂ ਵੀ ਜਿਹੜਾ ਚਾਰਾਜੋਈ ਕੀਤੀ ਹੋਵੇ, ਅਫਸਰਾਂ ਦੇ ਗੇੜੇ ਮਾਰੇ ਹੋਣ, ਹੋ ਸਕਦਾ ਕਿ ਉਹਨਾਂ ਦਾ ਜਿਹੜਾ ਰੁਪਈਆ ਉਹਨੂੰ ਲੱਗਦਾ ਸੀ ਕਿ ਇਹ ਡੁੱਬਦਾ ਨਜ਼ਰ ਆ ਲਿਆ ਆ ਰਿਹਾ, ਤੇ ਨਾਲ ਹੀ ਜਿਹੜੇ ਯਾਰ ਦੋਸਤ ਉਹ ਵੀ ਰੁਪਈਏ ਮੰਗਦੇ ਹੋਣਗੇ, ਰਿਸ਼ਤੇਦਾਰਾਂ ਨੂੰ ਵੀ ਜਿਹੜਾ ਔਖਾ ਹੋ ਜਾਂਦਾ ਜਦੋਂ ਆਪਾਂ ਕਿਸੇ ਤੋਂ ਰੁਪਈਏ ਫੜਦੇ ਹਾਂ, ਜਦੋਂ ਉਹਨਾਂ ਦੀ ਵਾਪਸ ਮੌਕੇ ਸਿਰ ਨਾ ਮੁੜਨਾ, ਫਿਰ ਜਿਹੜਾ ਕਿ ਬੰਦਾ ਇਸ ਦੇ ਕਾਰਨ ਜਿਹੜਾ ਵੱਡਾ ਕਦਮ ਚੁੱਕਦਾ ਗਾ। ਤੇ ਮੈਨੂੰ ਲੱਗਦਾ ਕਿ ਅਮਰ ਸਿੰਘ ਚਾਲ ਨੇ, ਜਿਹੜੇ ਐਸਐਸਪੀ ਵੀ ਰਹੇ ਨੇ, ਜਿਹੜਾ ਆਈਜੀ ਰੈਂਕ ਤੋਂ ਜਿਹੜਾ ਰਿਟਾਇਰਮੈਂਟ ਹੋਇਆ, ਉਹਨਾਂ ਨੇ ਇਹ ਜਿਹੜਾ ਵੱਡਾ ਕਦਮ ਚੁੱਕ ਲਿਆ ਕਿ ਜਿਹੜਾ ਉਹਨਾਂ ਨੇ ਜਿਹੜੀ ਸ਼ੱਕੀ ਹਾਲਾਤਾਂ ਦੇ ਵਿੱਚ ਉਹਨਾਂ ਦੀ ਘਰੋਂ ਜਿਹੜੀ ਮ੍ਰਿਤਕ ਲਾਸ਼ ਮਿਲੀ ਆ। ਇਹ ਦੱਸਿਆ ਜਾ ਰਿਹਾ ਕਿ ਜਿਹੜਾ ਖੱਤ ਲਿਖਿਆ ਗਿਆ, ਇਹ ਖੱਤ ਜਿਹੜਾ ਰਜਿੰਦਰ ਵਰਮਾ ਤੇ ਮੀਨਾ ਭੱਟ ਦੇ ਖਿਲਾਫ ਲਿਖਿਆ ਗਿਆ, ਤੇ ਇਹਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਇਹਨਾਂ ਦੇ ਖਿਲਾਫ ਜਿਹੜਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤੇ ਨਾਲ ਹੀ ਲਿਖਿਆ ਕਿ ਮੈਂ ਆਪਣੇ ਪੁੱਤਰ ਸਮੇਤ ਆਪਣੇ ਪੋਤੇ ਨੂੰ ਛੱਡ ਕੇ ਜਾ ਰਿਹਾ ਤੇ ਇਹਨਾਂ ਨੂੰ ਜਿਹੜਾ ਇਨਸਾਫ ਜ਼ਰੂਰ ਦਿੱਤਾ ਜਾਵੇ ਤਾਂ ਕਿ ਜਿਹੜਾ ਲੋਕ ਅੱਗੇ ਤੋਂ ਜਿਹੜਾ ਇਹੋ ਜਿਹੀਆਂ ਠੱਗੀਆਂ ਮਾਰਨ ਤੋਂ ਬਾਅਦ ਆ ਜਾਣ। ਪਰ ਇੱਥੇ ਗੱਲ ਵੱਡੀ ਇਹ ਗੱਲ ਆ ਕਿ ਜਿਹੜਾ ਕਿ ਪੜ੍ਹੇ ਲਿਖੇ ਵੀ ਜਿਹੜਾ ਐਡੇ ਵੱਡੇ ਆਈਪੀਐਸ ਅਧਿਕਾਰੀ ਹੁੰਦੇ ਆ, ਜਿਹੜੇ ਉਹ ਪੜ੍ਹੇ ਲਿਖੇ ਹੋ ਕੇ ਜਿਹੜਾ ਇਹੋ ਜਿਹੇ ਚੁਗਲ ਜਾਲ ਦੇ ਵਿੱਚ ਫਸਦੇ ਆ ਕਿ ਪਤਾ ਨਹੀਂ ਕਿੰਨੀ ਕੁ ਵੈਬਸਾਈਟਾਂ ਚੱਲ ਰਹੀਆਂ ਨੇ, ਲੋਕਾਂ ਤੋਂ ਜਿਹੜਾ ਇੰਡੀਆ ਦੇ ਵਿੱਚ ਲੱਖਾਂ ਕਰੋੜਾਂ ਅਰਬਾਂ ਰੁਪਈਆ ਜਿਹੜਾ ਠੱਗਿਆ ਜਾ ਰਿਹਾ, ਪਰ ਸਰਕਾਰਾਂ ਦਾ ਇਹਨਾਂ ਵੱਲ ਕਦੇ ਧਿਆਨ ਨਹੀਂ, ਉੱਕਾ ਧਿਆਨ ਨਹੀਂ ਕਿ ਕਿਹੜਾ ਬੰਦਾ ਕਿੰਨੇ ਰੁਪਈਏ ਲਾ ਰਿਹਾ, ਕਿੱਥੇ WhatsApp group ਚੱਲ ਰਿਹਾ, ਕਿਹੜੇ ਕਿਹੜੇ ਸਾਈਟਾਂ ਚੱਲ ਰਹੀਆਂ, ਕਿੱਥੋਂ ਕਿੱਥੋਂ ਲੋਕ ਠੱਗ ਕੇ ਜਿਹੜਾ ਰੁਪਈਆ ਨੂੰ ਖੁਰਦ ਬੁਰਦ ਲੁੱਟ ਰਹੇ ਆ ਤੇ ਕਰਦੇ ਜਾ ਰਹੇ ਆ। ਪਰ ਹੁਣ ਜਿਹੜਾ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਸ਼ਾਇਦ ਜਾਗ ਪਵੇ, ਕਿਉਂਕਿ ਇੱਕ ਵੱਡਾ ਅਫਸਰ ਦੀ ਜਿਹੜੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੁੰਦੀ ਆ, ਕਿਉਂਕਿ ਜਿਹੜਾ ਆਪਾਂ ਨਿੱਕੇ ਮੋਟੇ ਵੇਖਦੇ ਆ, ਆਮ ਆਪਾਂ ਦੇਖਦੇ ਕਿ ਠੱਗੀਆਂ ਦਾ ਸ਼ਿਕਾਰ ਹੋ ਜਾਂਦੇ ਆ, ਲੱਖ, ਦੋ ਲੱਖ, ਪੰਜ ਲੱਖ, ਦਸ ਲੱਖ, ਤੇ ਉਹਨਾਂ ਦਾ ਜਿਹੜਾ ਕੋਈ ਪੁਲਿਸ ਜਿਹੜੀ ਸਾਰ ਨਹੀਂ ਲੈਂਦੀ। ਪਰ ਹੁਣ ਜਦੋਂ ਕਿ ਆਈਜੀ ਰੈਂਕ ਦੇ ਅਧਿਕਾਰੀ ਤੇ ਜਿਹੜੀ ਠੱਗੀ ਵੱਜੀ ਆ, ਉਹਦੀ ਤੱਕ ਸਾਰ ਨਹੀਂ ਲੈਤੀ ਹੋਣੀ, ਆਖਰ ਬੰਦੇ ਉੱਤੇ ਡਿਪਰੈਸ਼ਨ ਸ਼ਾਇਦ ਕਿੰਨਾ ਕੁ ਹੋਊਗਾ, ਇਹ ਤੁਸੀਂ ਸੋਚ ਕੇ ਦੇਖੋ।
ਕਿ ਬੰਦੇ ਦੇ ਮਨ ਦੇ ਉੱਪਰ ਜਦੋਂ ਕਰੋੜਾਂ ਰੁਪਈਆ ਉਹਨਾਂ ਦਾ ਠੱਗਿਆ ਜਾਵੇ ਤਾਂ ਫਿਰ ਉਹਨਾਂ ਦੇ ਕੋਲ ਇਹ ਕਹੀਏ ਤਾਂ ਭਾਣਾ ਮੰਨ ਲੈਂਦੇ ਆ, ਪਰ ਜਦੋਂ ਕਿ ਕਿਸੇ ਕੋਲੋਂ ਫੜ ਕੇ ਲਾਏ ਹੋਣ ਜਾਂ ਕਿਸੇ ਯਾਰ ਦੋਸਤ ਤੋਂ ਫੜੇ ਹੋਣ, ਭੈਣ ਭਰਾਵਾਂ ਤੋਂ ਫੜੇ ਹੋਣ, ਪਰ ਜਦੋਂ ਐਡੇ ਵੱਡੇ ਪੁਲਿਸ ਅਫਸਰ ਰਿਹਾ ਹੋਵੇ ਤਾਂ ਉਦੋਂ ਫਿਰ ਬੰਦਾ ਕਈ ਵਾਰੀ ਇਹ ਜਿਹੜਾ ਇਸ ਮੁਸੀਬਤ ਦੇ ਵਿੱਚ ਘਿਰ ਜਾਂਦਾ ਹੈਗਾ, ਕਿਉਂਕਿ ਜਿਹੜਾ ਬੰਦਾ ਟੈਨਸ਼ਨ ਟੈਨਸ਼ਨ ਜਿਹੜਾ ਉਹ ਜ਼ਿਆਦਾ ਲੈ ਜਾਂਦਾ। ਕਿ ਮੈਨੂੰ ਲੱਗਦਾ ਕਿ ਇਹੀ ਹਾਲਾਤ ਆ ਅਮਰ ਸਿੰਘ ਚਾਹਲ ਦੇ ਨਾਲ, ਜਿਹੜਾ ਪੁਲਿਸ ਦਾ ਵੱਡਾ ਅਧਿਕਾਰੀ ਸੀ, ਉਹਦੇ ਨਾਲ ਵਾਪਰੇ ਨੇ। ਤੇ ਹੁਣ ਮੈਨੂੰ ਲੱਗਦਾ ਕਿ ਜਿਹੜਾ ਉਹਨਾਂ ਨੇ ਖੁਦਕੁਸ਼ੀ ਕੀਤੀ ਆ, ਜਿਹੜਾ ਸਭ ਕੁਝ ਨੋਟਿਸ ਲਿਖ ਕੇ ਗਿਆ, ਉਹਦੇ ਸਬੰਧ ਦੇ ਵਿੱਚ ਹੁਣ ਵੇਖਦੇ ਆ ਪੰਜਾਬ ਸਰਕਾਰ ਕੀ ਕਾਰਵਾਈ ਕਰਦੀ ਆ। ਤੇ ਸਾਰੇ ਜਿਹੜਾ ਮਹਿਕਮਾ ਨੂੰ ਇਹ ਜਿਹੜਾ ਖਬਰ ਆ ਜਿਹੜੀ ਉਹ ਅੱਗ ਦੇ ਵਾਂਗ ਫੈਲ ਚੁੱਕੀ ਆ ਕਿ ਜਿਹੜਾ ਇੱਕ ਪੁਲਿਸ ਦਾ ਵੱਡਾ ਆਈਜੀ ਰੈਂਕ ਦਾ ਅਧਿਕਾਰੀ ਆ, ਉਹਨੇ ਜਿਹੜਾ ਖੁਦਕੁਸ਼ੀ ਕਰ ਲਈ ਆ। ਤੇ ਹੁਣ ਇਸ ਖਬਰ ਦੇ ਤਹਿਤ ਤੁਸੀਂ ਆਪਣੇ ਕਮੈਂਟ, ਆਪਣੇ ਵਿਚਾਰ ਜ਼ਰੂਰ ਲਿਖਿਓ ਤੇ ਵਿਚਾਰ ਲਿਖਣ ਦੇ ਨਾਲ ਤੁਸੀਂ ਇਹ ਦੱਸਿਓ ਕਿ ਇਹਨਾਂ ਠੱਗਾਂ ਤੋਂ ਕਦੋਂ ਛੁਟਕਾਰਾ ਲੋਕ ਪਾਉਣਗੇ, ਕਿਉਂਕਿ ਆਪਾਂ ਦੇਖਦੇ ਹਾਂ ਕਿ ਅਕਸਰ ਇਹ ਠੱਗ ਹਮੇਸ਼ਾ ਠੱਗੀਆਂ ਦੇ ਜਾਲ ਦੇ ਵਿੱਚ ਫਸਾਉਂਦੇ ਰਹਿੰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ।